ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਜੀ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੈਨੂੰ ਦੇਖ ਰਹੀਆਂ, ਮੇਰੀ ਵੀਡੀਓ ਦੇਖ ਰਹੀਆਂ, ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਅੱਜ ਅਸੀਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਸ਼ਾਲ ਵਾਲੇ ਸੂਟ। ਠੀਕ ਹੈ ਜੀ, ਨਾਲ ਰਹਿਣਗੇ ਸ਼ਾਲ ਜੀ ਤੇ ਬੜੇ ਸੋਹਣੇ ਸੋਹਣੇ ਪ੍ਰਿੰਟਡ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਜਿਹਦੇ ਵਿੱਚ ਅਸੀਂ ਇਹ ਇੱਕ ਵਧੀਆ ਜਿਹੇ ਸੂਟ ਰਹਿਣ ਵਾਲੇ ਆ, ਉਹ ਰਹਿਣ ਵਾਲੇ ਕਸ਼ਮੀਰੀ ਵਰਕ ਦੇ ਵਿੱਚ। ਉਹ ਵੀ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਕਸ਼ਮੀਰੀ ਵਰਕ ਦੇ ਵਿੱਚ। ਦੇਖ ਸਕਦੇ ਹੋ ਜੀ, ਤੁਹਾਨੂੰ ਸੂਟ ਪਹਿਲਾ ਸੂਟ ਦਿਖਾਉਣ ਲੱਗੇ ਆ ਜੀ, ਚੈੱਕ ਕਰੋ ਮੇਰੀਆਂ ਭੈਣਾਂ। ਦੇਖੋ ਜੀ, ਇਹ ਜਿਹੜਾ ਸਟੱਫ ਰਹਿਣ ਵਾਲਾ ਜੀ, ਇਹ ਰਹਿਣ ਵਾਲਾ ਵੂਲ ਦੇ ਉੱਪਰ। ਠੀਕ ਹੈ ਜੀ, ਇਹ ਪਸ਼ਮੀਨਾ ਸਟੱਫ ਨਹੀਂ ਹੈ, ਪਸ਼ਮੀਨੇ ਦੇ ਉੱਪਰ ਨਹੀਂ ਹੈਗਾ। ਇਹ ਜਿਹੜਾ ਸਟੱਫ ਰਹੂਗਾ ਜੀ, ਇਹ ਵੂਲ ਦੇ ਉੱਪਰ ਰਹੂਗਾ। ਦੇਖ ਸਕਦੇ ਹੋ ਤੁਸੀਂ ਸਟੱਫ ਨੂੰ, ਇਹ ਵੂਲ ਦੇ ਉੱਪਰ ਵਰਕ ਹੋਇਆ ਜੀ। ਲੈਂਥ ਪੂਰੀ ਹੈ ਜੀ, ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ। ਉੱਪਰ ਨੈਕ ਉੱਪਰ ਵਰਕ ਆਊਗਾ ਜੀ। ਇਹ ਸ਼ਰਟ ਬਣੀ ਹੋਈ ਹੈ, ਆਲ ਓਵਰ ਰਹੂਗਾ। ਨਾਲ ਹੀ ਇਹਦੇ ਜਿਹੜਾ ਰਹਿਣ ਵਾਲਾ ਕੋਈ ਸਲਵਾਰ ਬਣਾ ਸਕਦੇ ਹੋ ਜਾਂ ਤੁਸੀਂ ਪਲਾਜ਼ੋ ਰੈਡੀ ਕਰ ਸਕਦੇ ਹੋ। ਇਹਦੇ ਨਾਲ ਬੜਾ ਸੋਹਣਾ ਜਿਹਾ ਤੁਹਾਨੂੰ ਸ਼ਾਲ ਮਿਲਣ ਵਾਲਾ ਜੀ। ਚੈੱਕ ਕਰ ਸਕਦੇ ਹੋ ਵੂਲ। ਠੀਕ ਹੈ ਜੀ, ਵਰਕ ਤੁਹਾਨੂੰ ਚੈੱਕ ਕਰਵਾ ਸਕਦੇ ਆ, ਕਸ਼ਮੀਰੀ ਵਰਕ ਹੈ ਜੀ। ਨੈਕ ਚੈੱਕ ਕਰੋ, ਬੜੀ ਸੋਹਣੀ ਜੀ ਨੈਕ ਬਣੀ ਹੋਈ ਹੈ ਕਸ਼ਮੀਰੀ ਵਰਕ ਦੀ। ਦੇਖੋ ਜੀ, ਠੀਕ ਹੈ ਜੀ, ਪੂਰੀ ਸ਼ਰਟ ਦੇ ਉੱਪਰ ਫਲਾਵਰ ਬਣੇ ਹੋਏ ਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ। ਇਹਦੇ ਨਾਲ ਆਊਗਾ ਐਦਾਂ ਹੀ ਵਰਕ ਵਾਲਾ ਸ਼ਾਲ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ ਇਹਦੇ ਨਾਲ ਵਰਕ ਵਾਲਾ ਸ਼ਾਲ। ਪੂਰੇ ਸ਼ਾਲ ਦੇ ਉੱਪਰ ਹੈਵੀ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਪੂਰੀ ਸ਼ਾਲ ਦੇ ਉੱਪਰ ਹੈਵੀ ਵਰਕ ਹੋਇਆ। ਪ੍ਰਾਈਸ ਸਿਰਫ ਜੈਨੂਅਲ ਜੀ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ, ਜੈਨੂਅਲ ਜੀ ਪ੍ਰਾਈਸ ਰਹਿਣ ਵਾਲੀ ਹੈ। ਦੇਖ ਸਕਦੇ ਹੋ ਤੁਸੀਂ, ਫੋਰ ਸਾਈਡ ਏਦਾਂ ਪੂਰਾ ਇਹਦੇ ਉੱਪਰ ਕਸ਼ਮੀਰੀ ਵਰਕ ਹੋਇਆ ਜੀ, ਚੈੱਕ ਕਰ ਸਕਦੇ ਹੋ। ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣ ਵਾਲਾ, ਕੋਈ ਛੋਟਾ ਜਿਹਾ ਸ਼ਾਲ ਨਹੀਂ ਰਹੂਗਾ। ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਵਰਕ ਹੋਇਆ ਜੀ, ਆਰੀ ਵਰਕ ਹੋਇਆ ਉਹਦੇ ਉੱਪਰ ਪੂਰਾ ਹੈਵੀ। ਚੈੱਕ ਕਰ ਸਕਦੇ ਹੋ ਤੁਸੀਂ, ਥ੍ਰੈਡ ਦਾ ਆਰੀ ਵਰਕ ਹੋਇਆ ਪੂਰਾ ਹੈਵੀ। ਫੋਰ ਸਾਈਡ ਵਰਕ ਹੈ ਜੀ, ਸੈਂਟਰ 'ਚ ਵੀ ਸ਼ਾਲ ਦੇ ਫਲਾਵਰ ਬਣਿਆ ਹੋਇਆ। ਤੁਹਾਨੂੰ ਅਸੀਂ ਐਦਾਂ ਟੱਚ ਲੈ ਕੇ ਦਿਖਾਵਾਂਗੇ ਕਿੱਦਾਂ ਲੱਗੂਗਾ ਜੀ। ਠੀਕ ਹੈ ਜੀ, ਐਦਾਂ ਦੀ ਇਹਦੀ ਲੁੱਕ ਆਣੀ ਹੈ, ਦੇਖ ਸਕਦੇ ਹੋ ਸ਼ਾਲ ਦੀ। ਬੜਾ ਪਿਆਰਾ ਜਿਹਾ ਸ਼ਾਲ ਰਹਿਣ ਵਾਲਾ ਹੈ, ਪੂਰਾ ਹੈਵੀ ਸ਼ਾਲ ਹੈ, ਨੈਕ ਬਣੀ ਹੋਈ ਹੈ, ਵੂਲ ਦੇ ਉੱਪਰ ਰਹੂਗਾ ਜੀ, ਪਸ਼ਮੀਨਾ ਵਰਕ ਨਹੀਂ ਹੈਗਾ, ਵੂਲ ਦੇ ਉੱਪਰ ਰਹੂਗਾ। ਜੈਨੂਅਲ ਜੀ ਅਸੀਂ ਪ੍ਰਾਈਸ ਲੈ ਕੇ ਆਏ ਹਾਂ ਸਿਰਫ 1350। 1350 ਦੇ ਵਿੱਚ ਤੁਸੀਂ ਇਹ ਪੂਰਾ ਸ਼ਾਲ ਵਰਕ ਦੇਖੋ ਜੀ, ਪੂਰੇ ਸ਼ਾਲ ਦੇ ਉੱਪਰ ਵਰਕ ਹੋਇਆ, ਨੈਕ ਵਰਕ ਹੋਇਆ, ਪੂਰੀ ਸ਼ਰਟ ਉੱਪਰ ਵਰਕ ਹੋਇਆ, ਪੂਰਾ ਕੰਪਲੀਟ 5 ਮੀਟਰ ਤੁਹਾਨੂੰ ਸੂਟ ਮਿਲ ਰਿਹਾ ਜੀ ਸਿਰਫ 1350 ਦੇ ਉੱਪਰ, ਉਹ ਵੀ ਵੂਲ ਦੇ ਉੱਪਰ।
ਠੀਕ ਹੈ ਜੀ, ਉਹ ਵੀ ਵੂਲ ਦੇ ਉੱਪਰ ਤੁਹਾਨੂੰ 1350 ਰੁਪਏ ਇਹ ਵਾਲੇ ਸੂਟ ਦਾ ਪ੍ਰਾਈਸ ਮਿਲ ਰਿਹਾ ਜੀ। ਬੜੇ ਪਿਆਰੇ ਜਿਹੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਚੈੱਕ ਕਰੋ, ਇਹ 'ਚ ਇੱਕ ਕਲਰ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ ਮਿਲੂਗਾ, ਇੱਕ ਕਲਰ ਮਸਟਰਡ ਸ਼ੇਡ ਦੇ ਵਿੱਚ ਮਿਲਣ ਵਾਲਾ। ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਦੇਖੋ ਜੀ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਸ਼ਾਲ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਐਦਾਂ ਇਹਦੇ ਉੱਪਰ ਆਰੀ ਵਰਕ ਹੋਇਆ, ਪੂਰਾ ਕਸ਼ਮੀਰੀ ਵਰਕ ਹੋਇਆ ਜੀ। ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ ਜੀ, ਚੈੱਕ ਕਰੋ। ਵੂਲ ਸਟਾਫ ਹੈ ਜੀ, ਗਰਮ ਸਟਾਫ ਰਹਿਣ ਵਾਲਾ, ਪਸ਼ਮੀਨਾ ਨਹੀਂ ਹੈਗਾ ਇਹ, ਵੂਲ ਦੇ ਉੱਪਰ ਵਰਕ ਹੋਇਆ ਜੀ। ਠੀਕ ਹੈ ਜੀ, ਐਦਾਂ ਇਹਦੇ ਉੱਪਰ ਵੀ ਐਦਾਂ ਹੀ ਸ਼ਾਲ ਰਹੂਗਾ, ਪੂਰਾ ਆਰੀ ਵਰਕ ਹੋਇਆ ਸ਼ਾਲ ਦੇ ਉੱਪਰ ਵੀ, ਚੈੱਕ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸ਼ਾਲ ਰਹਿਣ ਵਾਲਾ ਹੈ, ਦੇਖ ਸਕਦੇ ਹੋ ਕਿੰਨਾ ਹੈਵੀ ਵਰਕ ਹੋਇਆ ਜੀ। ਪ੍ਰਾਈਸ ਵੇਖੋ ਜੀ, ਤੁਹਾਨੂੰ 2000 ਵਾਲੀ ਪ੍ਰਾਈਸ ਸਿਰਫ ਤੁਹਾਨੂੰ 1350 ਚ ਦੇ ਰਹੇ ਹਾਂ ਅਸੀਂ। ਇਹਦੇ ਵੀ ਪ੍ਰਾਈਸ ਤੁਹਾਨੂੰ ਮਾਰਕੀਟ ਦੇ ਵਿੱਚ 2000 ਮਿਲਣੀ ਹੈ ਜੀ ਇਹ ਵਾਲੇ ਸੂਟ ਦੀ। ਅਸੀਂ ਸਿਰਫ ਤੁਹਾਨੂੰ 1350 ਦੇ ਵਿੱਚ ਇਹ ਵਾਲਾ ਸੂਟ।
ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ, ਇਹਦੇ ਵਿੱਚ ਇੱਕ ਮਸਟਰਡ ਸ਼ੇਡ ਹੈ, ਪਿਓਰ ਵੂਲਨ ਸਟੱਫ ਰਹੂਗਾ ਜੀ, ਚੈੱਕ ਕਰ ਸਕਦੇ ਹੋ। ਐਦਾਂ ਹੀ ਇਹਦੇ ਨਾਲ ਸ਼ਾਲ ਆਉਣਾ, ਪੂਰਾ ਹੈਵੀ ਵਰਕ ਦਾ ਸ਼ਾਲ ਆਉਣਾ ਜੀ। ਦੇਖ ਸਕਦੇ ਹੋ ਕਸ਼ਮੀਰੀ ਵਰਕ ਹੋਇਆ ਪੂਰੀ ਸ਼ਾਲ ਦੇ ਉੱਪਰ, ਚੈੱਕ ਕਰ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਸੈਂਟਰ 'ਚ ਫਲਾਵਰ ਵੀ ਬਣਿਆ ਹੋਇਆ, ਪੂਰਾ ਖੁੱਲੀ ਡੁੱਲੀ ਸ਼ਾਲ ਹੈ ਜੀ ਇਹ, ਦੇਖ ਸਕਦੇ ਹੋ ਬੜਾ ਪਿਆਰਾ ਜਿਹਾ। ਠੀਕ ਹੈ, ਇਹ ਮਸਟਰਡ ਥੋੜਾ ਜਿਹਾ ਮਹਿੰਦੀਆ ਸ਼ੇਡ ਆ ਰਿਹਾ ਨਾ ਕੈਮਰੇ ਦੇ ਵਿੱਚ, ਥੋੜਾ ਮਹਿੰਦੀਆ ਸ਼ੇਡ ਆ ਰਿਹਾ, ਪਰ ਇਹ ਮਸਟਰਡ ਸ਼ੇਡ ਆ ਜੀ। ਕਲਰ ਜਿਹੜਾ ਹੈਗਾ ਇਹ ਮਸਟਰਡ ਸ਼ੇਡ ਹੈ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ 'ਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ ਜੀ। ਦੇਖੋ ਜੀ, ਇਹ ਗਾਜਰੀ ਸ਼ੇਡ ਹੈ, ਇੱਕ ਗਾਜਰੀ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਇਹ ਵੀ ਬੜਾ ਪਿਆਰਾ ਜਿਹਾ ਵਰਕ ਰਹਿਣ ਵਾਲਾ। ਠੀਕ ਹੈ, ਇਹੀ ਇਦਾਂ ਹੀ ਇਹਦੇ ਨਾਲ ਤੁਹਾਨੂੰ ਕਸ਼ਮੀਰੀ ਵਰਕ ਦਾ ਸ਼ਾਲ ਮਿਲੂਗਾ। ਇਹ ਵਾਲਾ ਆਊਗਾ ਇਹਦੇ ਨਾਲ ਪੂਰੀ ਹੈਵੀ ਵਰਕ ਦਾ ਸ਼ਾਲ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ, ਪੂਰੇ ਵੂਲਨ ਸਟੱਫ ਰਹਿਣ ਵਾਲਾ ਜੀ, ਵੂਲਨ ਸਟੱਫ ਰਹਿਣ ਵਾਲਾ। ਨਜ਼ਦੀਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਸਿਰਫ ਜੈਨੂਅਲ ਜੀ 1350 ਰੁਪਏ। ਮਾਰਕੀਟ ਦੇ ਵਿੱਚ ਤੁਹਾਨੂੰ 2000 ਰੁਪਏ ਦੀ ਪ੍ਰਾਈਸ ਮਿਲੂਗੀ। ਸਾਡੀ ਪ੍ਰਾਈਸ ਸਿਰਫ ਜੈਨੂਅਲ ਜੀ, ਸਿਰਫ 2000 ਰੁਪਏ ਦੇ ਤੁਸੀਂ ਇਹ ਵਾਲੇ ਕਸ਼ਮੀਰੀ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਹਾਂਜੀ, ਸੌਰੀ, ਤੁਸੀਂ ਸਿਰਫ ਤੇ 1350 ਦੇ ਵਿੱਚ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਤੁਹਾਨੂੰ ਗਲਤੀ ਨਾਲ 2000 ਕਿਹਾ ਗਿਆ ਜੀ। ਇਹਦੀ ਪ੍ਰਾਈਸ ਸਿਰਫ 1350 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਕਸ਼ਮੀਰੀ ਵਰਕ ਦੇ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਸਟਾਲ ਸੂਟ। ਇਹ ਵੀ ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ, ਚੈੱਕ ਕਰੋ, ਦੇਖ ਸਕਦੇ ਹੋ ਤੁਸੀਂ। ਆਰੀ ਵਰਕ ਹੋਇਆ ਜੀ ਇਹਦੇ ਉੱਪਰ, ਘੇਰੇ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ। ਬੜਾ ਸੋਹਣਾ ਜਿਹਾ ਆਰੀ ਵਰਕ ਹੋਇਆ ਘੇਰੇ ਦੇ ਉੱਪਰ। ਉੱਪਰ ਨੈਕ ਬਣੀ ਹੋਈ ਹੈ, ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਅੰਬੀਆਂ ਦਾ ਪ੍ਰਿੰਟ ਆ, ਉੱਪਰ ਨੈਕ ਪੱਟੀ ਵੀ ਬਣੀ ਹੋਈ ਹੈ। ਠੀਕ ਹੈ ਜੀ, ਸਾਈਡ ਤੇ ਇਹਦੇ ਬਾਜ਼ੂ ਬਣੀਆਂ ਹੋਈਆਂ। ਇਹਦੇ ਨਾਲ ਰਹੂਗੀ ਪਲੇਨ ਬਾਟਮ, ਐਦਾਂ ਹੀ ਸੈਲਫ ਪ੍ਰਿੰਟ ਇਹਦੀ ਐਦਾਂ ਹੀ ਬਾਟਮ ਰਹਿਣ ਵਾਲੀ ਹੈ ਜੀ। ਬੜਾ ਪਿਆਰਾ ਜਿਹਾ ਸੂਟ ਰਹੂਗਾ, ਸਰਦਾਰੀ ਸੂਟ ਰਹਿਣ ਵਾਲਾ। ਨੀਚੇ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ ਜੀ। ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ, ਬੜੀ ਪਿਆਰੀ ਜੀ ਲੁੱਕ ਰਹਿਣ ਵਾਲੀ ਹੈ। ਇਹਦੇ ਨਾਲ ਆਊਗਾ ਤੁਹਾਨੂੰ ਸ਼ਾਲ। ਸ਼ਾਲ ਤੁਹਾਨੂੰ ਖੋਲ ਕੇ ਦਿਖਾਵਾਂਗੇ, ਬੜਾ ਸੋਹਣਾ ਜਿਹਾ ਸ਼ਾਲ ਰਹਿਣ ਵਾਲਾ। ਠੀਕ ਹੈ ਜੀ, ਸ਼ਾਲ ਬੜਾ ਸੋਹਣਾ ਜਿਹਾ ਰਹੂਗਾ ਜੀ ਇਹਦੇ ਨਾਲ ਕਲਰ। ਦੇਖੋ ਜੀ, ਇਹ ਵਾਲਾ ਸ਼ਾਲ ਰਹੂਗਾ, ਇਹਦੇ ਨਾਲ ਬੜਾ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਅੰਬੀਆਂ ਵਾਲਾ ਐਦਾਂ ਹੀ ਸ਼ਾਲ ਰਹੂਗਾ। ਬੜੀ ਸੋਹਣੀ ਜੀ ਲੁੱਕ ਆਉਣੀ ਆ ਸੂਟ ਦੀ ਜੀ। ਇਹ ਵਾਲਾ ਰਹਿਣ ਵਾਲਾ ਸ਼ਾਲ ਇਹਦੇ ਨਾਲ, ਚੈੱਕ ਕਰੋ, ਖੁੱਲਾ ਡੁੱਲਾ ਸ਼ਾਲ ਰਹੂਗਾ। ਡਿਜ਼ਾਈਨਿੰਗ ਚੈੱਕ ਕਰੋ ਸ਼ਾਲ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 750। 750 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਐਦਾਂ ਦੀ ਲੁੱਕ ਆਣੀ ਹੈ ਸੂਟ ਦੀ, ਐਦਾਂ ਨੀਚੇ ਪ੍ਰਿੰਟਿੰਗ ਬਣੀ ਹੋਈ ਹੈ, ਉੱਪਰ ਨੈਕ ਪੱਟੀ ਬਣੀ ਹੋਈ ਹੈ, ਐਦਾਂ ਸ਼ਾਲ ਆਉਣਾ ਜੀ ਇਹਦਾ। ਠੀਕ ਹੈ ਜੀ, PRAGATI ਬ੍ਰਾਂਡ ਦੇ ਰਹਿਣ ਵਾਲੇ ਸੂਟ ਜੀ ਇਹ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ, ਮਸਟਰਡ ਸ਼ੇਡ ਦੇ ਵਿੱਚ ਮਿਲਣ ਵਾਲਾ ਕਲਰ ਹੈ, ਬੜਾ ਪਿਆਰਾ ਜਿਹਾ। ਨੀਚੇ ਦੇਖੋ ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ। ਇਹ ਵਾਲੀ ਰਹੂਗੀ ਬਾਟਮ, ਉੱਪਰ ਨੈਕ ਪੱਟੀ ਬਣੀ ਹੋਈ ਹੈ, ਬੜਾ ਸੋਹਣਾ ਜਿਹਾ ਕਲਰ ਹੈ ਜੀ। ਥੋੜਾ ਕਲਰ ਆ ਰਿਹਾ ਡਿਫਰੈਂਟ ਕੈਮਰੇ ਦੇ ਵਿੱਚ, ਪਰ ਕਲਰ ਬੜਾ ਪਿਆਰਾ ਜਿਹਾ, ਮਿੱਠਾ ਜਿਹਾ, ਬੜਾ ਮਸਟਰਡ ਜੀ ਸ਼ੇਡ ਦੇ ਵਿੱਚ ਰਹਿਣ ਵਾਲਾ ਕਲਰ ਹੈ। ਦੇਖੋ ਜੋ ਬਾਟਮ ਦਾ ਕਲਰ ਆ ਰਿਹਾ ਸੇਮ ਇਹੀ ਕਲਰ ਹੈ ਜੀ ਇਹ, ਪਰ ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਡਿਫਰੈਂਟ ਆ ਰਿਹਾ। ਇਹਦੇ ਨਾਲ ਰਹੂਗਾ ਐਦਾਂ ਹੀ ਬੜੀ ਪਿਆਰੀ ਜੀ ਲੁੱਕ ਦਾ ਰਹੂਗਾ ਸ਼ਾਲ। ਖੋਲ ਕੇ ਦਿਖਾਵਾਂਗੇ ਜੀ, ਦੇਖੋ ਚੈੱਕ ਕਰੋ। ਸਿਰਫ ਜੈਨੂਅਲ ਜੀ ਪ੍ਰਾਈਜ਼ ਹੈ ਸਾਡੀ ਗਰਮ ਸੂਟਾਂ ਦੀ ਵਿਦ ਸਟਾਲ ਨਾਲ 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 750 ਦੇ ਵਿੱਚ ਤੁਹਾਡੇ ਘਰ ਇਹ ਵਾਲਾ ਸੂਟ ਪਹੁੰਚ ਜਾਊਗਾ ਜੀ। ਅਗਲਾ ਦੇਖੋ ਜੀ, ਇੱਕ ਇਹ ਵਾਲੇ ਮਿਲਣਗੇ ਤੁਹਾਨੂੰ ਸੂਟ ਬੜੇ ਪਿਆਰੇ ਜੇ। ਦੇਖੋ, ਐਦਾਂ ਹੀ ਇਹਦੇ ਉੱਪਰ ਨੈਕ ਪੱਟੀ ਬਣੀ ਹੋਈ ਹੈ। ਬੜੀ ਸੋਹਣੀ ਜੀ ਡਿਜ਼ਾਈਨਿੰਗ ਹੈ ਇਹਨਾਂ ਸੂਟਾਂ ਦੀ ਵੀ, ਪਰ ਇਹਦੇ ਉੱਪਰ ਆਰੀ ਵਰਕ ਨਹੀਂ ਹੈ। ਨੀਚੇ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ ਇਹਦਾ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹ ਨਾਲ ਬਾਟਮ। ਕਲਰ ਵੀ ਬੜਾ ਪਿਆਰਾ ਜਿਹਾ ਤੇ ਇਹਦੇ ਨਾਲ ਜਿਹੜਾ ਸ਼ਾਲ ਰਹਿਣ ਵਾਲਾ ਜੀ, ਉਹ ਵੀ ਬੜਾ ਪਿਆਰਾ ਜਿਹਾ ਰਹੂਗਾ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਸ਼ਾਲ ਤੁਹਾਨੂੰ ਦਿਖਾਵਾਂਗੇ, ਸ਼ਾਲ ਦੀ ਲੁੱਕ ਕਿੱਦਾਂ ਦੀ ਆਣੀ ਹੈ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਦੇਖੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਖੁੱਲਾ ਡੁੱਲਾ ਸ਼ਾਲ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਜਿਹਾ ਸ਼ਾਲ ਰਹਿਣ ਵਾਲਾ ਇਹਦੇ ਨਾਲ। ਸਿਰਫ ਪ੍ਰਾਈਸ 700। ਦੇਖੋ ਜੀ, 700 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਵਿਦ ਸ਼ਾਲ ਨਾਲ। ਬੜੇ ਸੋਹਣੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਗਰਮ ਸੂਟ 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਦੇਖੋ ਜੀ, ਇਹਦੇ ਤੁਹਾਨੂੰ ਕਲਰ ਮਿਲਣ ਵਾਲੇ ਆ। ਇੱਕ ਕੇਵਲ ਮਹਿੰਦੀਆ ਜਿਹਾ ਕਲਰ ਮਿਲੂਗਾ। ਇਹ ਵਾਲੀ ਰਹੂਗੀ ਬਾਟਮ। ਠੀਕ ਹੈ ਜੀ, ਐਦਾਂ ਹੀ ਸੋਹਣਾ ਜਿਹਾ ਇਹਦੇ ਨਾਲ ਰਹਿਣ ਵਾਲਾ ਸ਼ਾਲ ਜੀ। ਸ਼ਾਲ ਦਿਖਾਵਾਂਗੇ ਤੁਹਾਨੂੰ ਇਹਦੇ ਨਾਲ ਕਿੱਦਾਂ ਦਾ ਰਹਿਣ ਵਾਲਾ। ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ। ਚੈੱਕ ਕਰੋ ਜੀ ਸ਼ਾਲ, ਬੜਾ ਪਿਆਰਾ ਜਿਹਾ ਸ਼ਾਲ ਰਹੂਗਾ ਜੀ। ਸਿਰਫ ਪ੍ਰਾਈਸ ਰਹਿਣ ਵਾਲੀ ਆ 700। 700 ਦੇ ਵਿੱਚ ਤੁਸੀਂ ਇਹ ਵਾਲਾ ਗਰਮ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ, 700 ਦੇ ਵਿੱਚ ਤੁਸੀਂ ਇਹ ਵਾਲਾ ਗਰਮ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲਣ ਵਾਲਾ ਜੀ, ਇਹ ਵੀ ਬਹੁਤ ਹੀ ਪਿਆਰਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਇਹ ਵਾਲੀ ਰਹੂਗੀ ਨਾਲ ਬਾਟਮ। ਨੀਚੇ ਘੇਰਾ ਦੇਖ ਸਕਦੇ ਹੋ, ਬੜਾ ਸੋਹਣਾ ਜਿਹਾ ਘੇਰਾ ਬਣਿਆ ਹੋਇਆ ਹੈ। ਦੇਖੋ ਜੀ, ਇਹ ਵਾਲਾ ਬਣਿਆ ਹੋਇਆ ਨੀਚੇ ਡਿਜ਼ਾਈਨਰ ਜਿਹਾ ਘੇਰਾ ਇਹਦਾ, ਉੱਪਰ ਨੈਕ ਪੱਟੀ ਵੀ ਇਹਦੀ ਬਣੀ ਹੋਈ ਹੈ ਜੀ। ਇਹਦੇ ਨਾਲ ਜਿਹੜਾ ਸ਼ਾਲ ਰਹਿਣ ਵਾਲਾ ਬੜਾ ਪਿਆਰਾ ਜਿਹਾ ਰਹੂਗਾ, ਬਹੁਤ ਪਿਆਰਾ ਸ਼ਾਲ ਰਹੂਗਾ ਜੀ ਇਹਦੇ ਨਾਲ। ਡਿਜ਼ਾਈਨ ਦਿਖਾਉਣੇ ਤੁਹਾਨੂੰ ਸ਼ਾਲ ਦੀ ਅਸੀਂ, ਕਿੱਦਾਂ ਡਿਜ਼ਾਈਨਿੰਗ ਆਉਣੀ ਆ। ਕਲਰ ਤੁਹਾਨੂੰ ਬੜੇ ਸੋਹਣੇ ਜਿਹੇ, ਸਾਰੇ ਹੀ ਕਲਰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਦੇਖੋ, ਤੁਹਾਨੂੰ ਜਿੰਨੇ ਵੀ ਅਸੀਂ ਕਲਰ ਦਿਖਾਏ ਆ, ਸਭ ਦੀ ਲੁੱਕ ਵੱਖਰੀ ਹੈ ਤੇ ਡਿਜ਼ਾਈਨਰ ਜਿਹੇ ਸੂਟ ਹੈ ਜੀ, ਬੜੇ ਪਿਆਰੇ ਪਿਆਰੇ ਲੱਗਦੇ ਆ। ਕਲਰ ਦੀ ਲੁੱਕ ਨਾਲ ਸੂਟ ਦੀ ਡਿਜ਼ਾਈਨਿੰਗ ਵੀ ਬੜੀ ਪਿਆਰੀ ਪਿਆਰੀ ਲੱਗਦੀ ਹੈ। ਦੇਖੋ ਜੀ, ਬਹੁਤ ਪਿਆਰੇ ਕਲਰ ਲੈ ਕੇ ਆਏ ਆ ਇਹਨਾਂ ਵਿੱਚ ਅਸੀਂ। ਦੇਖੋ, ਇਹ ਵਾਲਾ ਕਿੰਨਾ ਸੋਹਣਾ ਪਿਆਰਾ ਜਿਹਾ ਸ਼ਾਲ ਰਹਿਣ ਵਾਲਾ ਜੀ। ਪ੍ਰਾਈਸ ਸਿਰਫ 700। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸ਼ਾਲ ਵਾਲੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜੇ ਵਾ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਸਕਰੀਨ ਉੱਪਰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ, ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ।